ਅਕਾਲ ਜੀ, welcome Ohi Trucker Behn Bhra ਦੇ ਵਲੌਗ ਚ। ਕੈਸੇ ਹੋ?
ਵੀ ਸੱਜਣੋ, ਆ ਭਰਾ ਆਪਾਂ ਨੂੰ ਮਿਲਿਆ ਨਿਪੀਗਨ। ਵੈਸੇ ਤਾਂ ਸਾਡੀ ਗੱਲਬਾਤ ਹੁੰਦੀ ਰਹਿੰਦੀ, ਪਰ ਸਾਨੂੰ ਮਿਲਿਆ ਪਹਿਲੀ ਵਾਰੀ।
ਵੀਰੇ ਵੀ
ਕਿਹੜਾ ਏਰੀਆ ਬਾਈ ਆਪਣਾ?
ਮਿਲੇ ਪਹਿਲੀ ਵਾਰੀ ਆ ਬਾਈ, ਕਪੂਰਥਲੇ।
ਤੇ ਇੱਥੇ ਚਲਾਉਂਦਾ ਬਾਈ ਬਰੈਂਪਟਨ ਤੋਂ। ਤੇ
ਇਹ ਬਾਈ ਦੀ ਅੱਜ ਮੈਂ ਵੇਖੀਆਂ ਕੀ ਕੀ ਕਰਦਾ ਏ, ਭੈਣ ਨਾਲ ਧੱਕੇ ਕਰਦਾ ਵਾ। ਮੈਂ ਤੁਹਾਨੂੰ ਦੱਸੂਗਾ ਬਿਹਾਈਂਡ ਦਾ ਸੀਨ।
ਦੇਖਿਆ, ਮੈਂ ਇਨੋਸੈਂਟ ਆ ਬਹੁਤ ਜ਼ਿਆਦਾ।
ਆਹੋ, ਹੋਰ ਕੁਛ?
ਤੇ ਇਹ ਵੀਰ ਪੈਸੇ ਵੀ ਨਹੀਂ ਕਰਦਾ, ਸਾਰੇ ਭੈਣ ਦੇ ਲਵਾਉਂਦਾ।
ਹੁਣ ਹੀ ਹਟਿਆ ਮੈਂ ਲਾਉਣ ਤੇ।
ਨਹੀਂ ਨਹੀਂ ਭੈਣ ਦੱਸਿਓ।
ਐਂ ਤਾਂ ਅਸੀਂ ਲੈ ਲਈਆਂ ਕੰਬਾਈਨਾਂ।
ਮੇਰੇ ਪੈਸੇ ਹੁੰਦੇ ਆ।
ਤੇ ਅਸੀਂ ਜਦੋਂ ਭਰਾ ਮਿਲਦੇ ਬੜਾ ਬੜਾ ਮਨ ਖੁਸ਼ ਹੁੰਦਾ ਜਦੋਂ ਭਰਾ ਹੋਣੀ ਆਪਦੇ ਖਜ਼ਾਨਿਆਂ 'ਚੋਂ ਚਾਹ ਪਿਆਉਂਦੇ ਆ।
ਤੇ ਇਹ ਭਾਜੀ ਹੁਣ ਨੇ ਆਪਦੇ ਖਜ਼ਾਨੇ ਨਹੀਂ ਛੇੜਦੇ।
ਹਾਂ, ਨਹੀਂ ਉਹ ਇੰਡੀਆ ਭੇਜਣੇ ਆ ਕੰਬਾਈਨਾਂ ਲੈ ਕੇ।
ਭਾਜੀ ਕਿੱਥੇ ਲੈ ਕੇ ਜਾਣੇ? ਹੋ ਗਈ ਇੱਕ ਅੱਧੀ ਜੋਗੀ ਕਿ ਨਹੀਂ?
ਨਹੀਂ, ਹਜੇ ਨਹੀਂ ਹੋਏ। ਸੱਜਣੋ, ਬਾਈ ਵੱਲੋਂ ਚਾਹ ਦੀ ਸੇਵਾ ਨਿਭਾਈ ਗਈ ਤੇ ਬਾਈ ਦੇ ਖਜ਼ਾਨੇ ਭਰਪੂਰ ਰੱਖੇ ਰੱਬ, ਬਾਈ ਨੂੰ ਬਲ ਬਖਸ਼ੇ ਹੋਰ ਮੈਨੂੰ ਚਾਹ ਪਿਆਉਣ ਦੀ।
ਸਹੀ ਗੱਲ ਹੈ ਭਾਈ, ਰੋਜ਼ ਹਰ ਗੇੜੇ ਪਲਾਇਆ ਕਰਾਂਗੇ ਤੁਹਾਨੂੰ।
ਹਾਂ, ਠੀਕ ਹੈ ਸੱਜਣੋ, ਅਸੀਂ ਭਰਾ ਮਿਲਦੇ ਰਹਿੰਦੇ, ਬਾਹਲੀ ਬਾਹਲਾ ਹੀ ਚਾਅ ਚੜਦਾ।
ਚਲੋ ਜੀ, ਆਦਾ।
ਚੱਕੋ ਚਾਹ। ਲਓ ਵੀ ਸਾਜਣੋ, अब हमने बुक छोड़ दी है, हमारी सिस्टर जो है बुक चला रही है और हम पहुंच चुके हैं इस वक्त ਨਿਪੀਗਨ की वादियों में, ਯਾਨੀ ਕਿ ਨਿਪੀਗਨ ਪਹੁੰਚ ਗਏ ਹਾਂ ਸੱਜਣੋ। ਨਿਪੀਗਨ ਤੋਂ ਅੱਗੇ ਇਹਨੇ ਸਫ਼ਰ ਸ਼ੁਰੂ ਕਰਨਾ। ਮੈਂ ਸੌਣਾ ਸੀ, ਮੈਂ ਕਿਹਾ ਝੱਟ ਚੱਲ ਤੁਹਾਨੂੰ ਵੀਡੀਓ ਵਿਖਾ ਦਈਏ, ਬਣਾ ਦਈਏ। ਪਲੀਜ਼ ਸ਼ੀਸ਼ਾ ਸਾਫ਼ ਕੀਤਾ ਜਾਵੇ। ਪਹਾੜ ਵੇਖੋ ਤੇ ਇੱਥੇ ਥੋੜੀਆਂ ਜਿਹੀਆਂ ਹਿੱਲਾਂ ਵਾਂ ਤੇ ਸਨੋ ਪਈ ਘੈਂਟ ਜੀ। ਇਧਰਲੇ ਪਾਸੇ ਪਾਣੀ ਆ, ਨਦੀ ਸਾਰੀ ਜੰਮ ਚੁੱਕੀ ਹੈ, ਤੁਸੀਂ ਦੇਖ ਹੀ ਸਕਦੇ ਸੱਜਣੋ।
ਨਦੀ ਸਾਰੀ ਜੰਮ ਗਈ।
ਆ ਨਦੀ ਆ ਜਿਹੜੀ ਜੰਮ ਚੁੱਕੀ ਆ ਤੇ ਐਡਾ ਖੂਬਸੂਰਤ ਜਿਹਾ ਵਿਊ। ਜਦੋਂ ਇੱਥੇ ਸਨੋ ਪੈਂਦੀ ਆ, ਬਲੈਕ ਆਈਸ ਬਣਦੀ, ਉਦੋਂ ਖੂਬਸੂਰਤ ਨਹੀਂ ਹੁੰਦਾ। ਅੱਜ ਸਨੋ ਨਹੀਂ ਪਈ, ਆਹ ਪਾਣੀ ਜੰਮ ਗਿਆ, ਤੁਸੀਂ ਦੇਖ ਹੀ ਸਕਦੇ ਹੋ। ਗਰਮੀਆਂ 'ਚ ਪਾਣੀ ਹੁੰਦਾ। ਵਾਈਪਰ ਚਲਾ ਦਿੱਤਾ ਜਾਵੇ ਪਲੀਜ਼ ਕਿਰਪਾ ਕਰਕੇ। ਆਹ ਵੇਖੋ ਸੱਜਣੋ, ਅੱਧਾ ਜੰਮਿਆ ਤੇ ਹਜੇ ਅੱਧਾ ਜੰਮ ਰਿਹਾ ਵਾ। ਤੁਸੀਂ ਦੂਜਾ ਕਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ, ਇੱਥੋਂ ਤਾਂ ਹੀ ਜੰਮਿਆ, ਉਦੋਂ ਗਾਂਹ ਜੰਮਿਆ ਨਹੀਂ। ਦੇਖ ਗਿਆ ਤੁਹਾਨੂੰ ਜੇ। ਤੇ ਆਹ ਹੈਗੇ ਪਹਾੜ ਕੁਛ ਇਸ ਤਰ੍ਹਾਂ ਦੇ। ਵਿਊ ਚੈੱਕ ਕਰੋ ਬਸ, ਪੂਰੀ ਗੱਲਬਾਤ ਐਂਡ ਹੋਈ ਪਈ ਆ।
ਤੇ ਮੇਰੀ ਅੱਗੇ ਵਾਲਾ ਡਰਾਈਵਰ ਹੁਣ ਬਹੁਤ ਸਲੋ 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 ਜਾ ਰਿਹਾ ਆ। ਜ਼ੋਨ ਹੈਗਾ ਨੱਬੇ ਦਾ, ਉਹ ਜਾ ਰਿਹਾ ਸੱਤਰ ਤੇ।
ਤੇ ਉਹਦਾ ਲੋਡ ਭਾਰਾ ਹੋਊਗਾ, ਇਸ ਇਸ ਲਈ ਉਹ ਢਲਾਨਾਂ ਤੇ ਜ਼ੋਰ ਲੱਗ ਰਿਹਾ ਹੈ ਉਹਦਾ। ਹਾਂ, ਟ੍ਰਿਪ ਟਰਾਈ ਐਕਸਲ ਆ ਉਹਦੇ ਕੋਲੇ।
ਨਹੀਂ, ਇੱਕ ਹੋਰ ਚੀਜ਼ ਵੀ ਦੱਸ ਦਿੰਨੀ ਆ ਤੈਨੂੰ। ਪਤਾ ਇਹ ਜਿਹੜਾ ਰਾਹ ਵਾ ਨਾ, ਮੈਪ ਤੇ ਸ਼ੋ ਕਰਦਾ ਵੀ ਸੱਤਰ ਦਾ ਜ਼ੋਨ ਆ। ਹੋ ਸਕਦਾ ਕੋਈ ਹੁਣ ਉਹ ਮੈਪ ਤੇ ਵੇਖ ਲਾ, ਸੱਤਰ ਦਾ ਜ਼ੋਨ ਸ਼ੋ ਕਰੂਗਾ, ਪਰ ਬੋਰਡ ਨੱਬੇ ਦੇ ਲੱਗੇ ਹੋਏ ਆ।
ਨਹੀਂ, ਟਰਾਈ ਐਕਸਲ ਆ ਉਹਦੇ ਕੋਲੇ, ਲੋਡ ਭਾਰਾ ਆ। ਇੱਧਰ ਵੇਖੋ, ਚੈੱਕ ਕਰੋ ਤੁਸੀਂ, ਪਾਣੀ ਜੰਮਦਾ ਜਾ ਰਿਹਾ ਹੁਣ ਪਰਾਂ ਪਰਾਂ ਨੂੰ। ਤੇ ਵਿਊ ਵਿਆ ਪੂਰਾ ਘੈਂਟ ਆ ਸੱਜਣੋ, ਪੂਰਾ ਘੈਂਟ ਗੱਲਬਾਤ ਆ, ਵੇਖਣ ਨੂੰ ਹੀ ਘੈਂਟ ਲੱਗਦਾ ਤੇ ਖਤਰਨਾਕ ਵੀ ਓਨਾ ਹੀ ਆ ਮੇਰੇ ਵੀਰੋ।
ਆ ਸ਼ੀਸ਼ਿਆਂ ਤੇ ਜਿਹੜਾ ਲੂਣ ਜਿਹਾ ਜੰਮਿਆ ਨਾ, ਇਹ ਲਹਿੰਦਾ ਨਹੀਂ ਛੇਤੀ, ਜਿੰਨਾ ਮਰਜ਼ੀ ਚਲਾਈ ਜਾਓ ਫੇਰ ਜੰਮੀ ਜਾਂਦਾ। ਲਓ ਵੀ ਸੱਜਣੋ, ਇਹਦੇ ਨਾਲ ਹੀ ਤੁਹਾਨੂੰ ਵਿਊ ਮੈਂ ਵਾਹ ਵਿਖਾ ਦਿੱਤਾ ਆ। ਅੱਜ ਮੈਂ ਕੈਮਰਾ ਲਿਆਉਣਾ ਭੁੱਲ ਗਿਆ, ਨਹੀਂ ਤੁਹਾਨੂੰ ਉੱਪਰੋਂ ਵਿਖਾਉਣਾ ਸੀਗਾ, ਤੇ ਅਗਲੀ ਵਾਰੀ ਮੈਂ ਕੈਮਰਾ ਲੈ ਕੇ ਆਊਂ, ਤੁਹਾਨੂੰ ਸਵਾਰ ਕੇ ਵਿਊ ਵਿਖਾਊਂਗਾ। ਤੇ ਹੁਣ ਮੈਂ ਸੌਣਾ ਸੱਜਣੋ। ਲਓ ਵੀ ਸੱਜਣੋ, ਇਹਦੇ ਨਾਲ ਹੀ ਆਪਾਂ ਡਿਲੀਵਰੀ ਕਰਤੀ ਆ ਡਨ, ਤੇ ਆਪਾਂ ਪਹੁੰਚ ਚੁੱਕੇ ਆ ਮਿਲਟਨ। ਤੇ ਆਪਾਂ ਹੁਣ ਜਾਰਜ ਟਾਊਨ, ਆਪਾਂ ਜਾਰਜ ਟਾਊਨ ਪਹੁੰਚ ਚੁੱਕੇ ਆ।
ਜਾਰਜ ਟਾਊਨ।
ਤੇ ਸੱਜਣੋ, ਇਹਦੇ ਨਾਲ ਹੀ ਆਪਾਂ ਜਾਣਾ ਹੁਣ ਆਪਣੇ ਯਾਰਡ 'ਚ, ਟਰੱਕ ਉੱਥੇ ਆਪਾਂ ਡ੍ਰੌਪ ਕਰਨਾ ਤੇ ਆਪਾਂ ਚੱਲ ਜਾਣਾ ਘਰੇ ਫਾਈਨਲੀ ਵਾਹਵਾ ਦਿਨਾਂ ਬਾਅਦ। ਬੜਾ ਔਖਾ ਪਾਊ, ਮਸਾ ਹੀ ਘਰ ਨਸੀਬ।
ਹੁਣ ਫਿਗਰ ਆਊਟ ਕਰ ਐਗਜ਼ਿਟ ਕਿਹੜਾ ਵਾ।
ਆਹ ਵਾਲਾ ਹੋਊਗਾ, ਆਹ ਵਾਲਾ ਆ ਘੁੰਮ ਕੇ ਇਹੀ ਹੋਊਗਾ, ਹੋਰ ਕਿਹੜਾ ਨਾ ਕੰਮ ਜੀ ਤਾਂ ਨੀ ਲੱਗੀਗਾ।
ਆਹਾ। ਨਹੀਂ ਯਾਰ, ਇਹ ਨਹੀਂ ਆ।
ਪਰ ਉਧਰ ਦੀ ਭਰਿਆ ਟਰੱਕ ਕਿਵੇਂ ਲੰਘੂਗਾ? ਨਹੀਂ ਨਹੀਂ ਨਹੀਂ, ਉਹ ਗੇਟ ਲੱਗਾ ਉਧਰ। ਹਾਂ, ਇਹੀ ਹੈ ਮੈਨੂੰ ਲੱਗਦਾ। ਪਰ ਜੇ ਭਰਿਆ ਲਿਆ ਨਾ ਹੋਵੇ ਫੇਰ ਕੀ ਕਰੂਗਾ ਬੰਦਾ? ਕਿਉਂ ਕਿਉਂ ਖੁੱਲ ਗਿਆ ਨਾ ਗੇਟ? ਤੇ ਪੂਰਾ ਜ਼ੋਰ ਲੱਗਦਾ ਹੈ ਜੇ ਤੈਨੂੰ ਬਿਨਾਂ ਪ੍ਰੈਸ਼ਰ ਦੇ ਆਪਣੀ ਬੱਸ ਖੜੀ ਕਰੇ ਇੱਕ, ਉਹ ਚਲਾ ਕੇ ਵੇਖੀ। ਆਉਂਦਿਆਂ ਸਾਰ ਗੱਡੀ ਤੇ ਇੰਨੀ ਸਨੋ, ਸਨੋ ਹਟਾਉਣਾ ਵੀ ਤਾਂ ਸਾਲਾ ਜੰਗ ਜਿੱਤਣ ਦੇ ਬਰਾਬਰ ਆ। ਤੁਹਾਡਾ ਭਲਾ ਜੇ ਸਾਡੇ ਕੋਲ ਤਾਂ ਕੋਈ ਹੈਗਾ ਨਹੀਂ, ਕਿੱਡੀ ਕਿੱਡੀ ਜੰਮੀ ਆ। ਹਾਏ ਹਾਏ ਹਾਏ, ਵਿਚਾਰੀ ਕਹਿੰਦੀ ਹੋਣੀ ਮੈਨੂੰ ਮੇਰੀ ਕੀ ਗਲਤੀ ਇੱਥੇ ਲਾ ਦਿੰਦੇ ਤੁਸੀਂ। ਰੋਸ਼ੀ ਇੱਕ ਕਿਆ ਬਣਾ ਪੜਾ ਹੈ। ਓਹੋ, ਬੁਰੇ ਹਾਲ ਆ ਉਸਤਾਦ ਜੀ, ਔਖਾ। ਉਹ ਕਹਿੰਦਾ ਲੈ ਜਾ ਉੱਥੇ ਜਿੱਥੇ ਪੈਂਦੀ ਆ ਸਨੋ ਵੇ। ਵੇਖ ਲੋ, ਇੱਥੇ ਆਉਣ ਨੂੰ ਤੁਸੀਂ ਤਰਸਦੇ ਸੱਜਣੋ,
ਇਹ ਕੀ ਹੋ ਗਿਆ?
ਐਡੀ ਐਡੀ ਜੰਮੀ ਆ।
ਨੋ ਜੰਮ ਦੀ ਬੇਟੇ।
ਬੇਟੇ ਮੌਜ ਕਰਦੀ ਬੇਟੇ, ਦਿਹਾੜੀਦਾਰ ਦਿਹਾੜੀਦਾਰ ਬੰਦੇ ਆਏ ਆ। ਲੈ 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 ਲੈ, ਓ ਟਿਸ਼ੂ ਨਾਲ ਉਹ ਤੁਹਾਡਾ ਭਲਾ ਜੇ,
ਤਾਂ ਫਿਰ ਟਿਸ਼ੂ ਹੀ ਕੰਮ ਆਇਆ ਸਾਡਾ।
ਤੁਹਾਡਾ ਭਲਾ ਜੇ। ਵੇਖੋ ਤੁਸੀਂ ਸੱਜਣੋ, ये है स्नो, इसे क्या कहते हैं?
ਆਏ।
ਹਾਏ ਹਾਏ, ਹੱਥ ਸਾਨੂੰ
ਕਰੋ ਚੈੱਕ, ਇਹ ਸਨੋ ਹੈ। ਵਾਈਪਰ ਵੀ ਪੱਟ ਕੇ ਕੱਢਣੇ ਪੈਣੇ ਲੱਗਦਾ।
ਅੰਦਰੋਂ ਛੱਡਤਾ ਮੈਂ ਮੂਹਰਲਾ ਹਾਈ ਵੀਲ ਤੱਕ। ਖੜੀ ਖੜੀ ਬਸ
ਚੱਕੋ ਜੀ,
ਲੈ।
ਬਾਰੀਆਂ ਵੀ ਜੁੜ ਗਈਆਂ। ਔਖਾ ਸੱਜਣੋ, ਔਖਾ।
ਕੁੱਤਾ ਕੰਜਰ।
ਲਓ ਵੀ ਸੱਜਣੋ, ਵਲੌਗ ਦੀ ਸਟਾਰਟਿੰਗ ਗਾਲਾਂ ਤੋਂ ਹੋ ਚੁੱਕੀ ਆ। ਮੇਰੇ ਬੂਟ ਥੋੜੇ ਜੇ ਥੋੜੇ ਜੇ ਥੋੜੇ ਜੇ ਗੰਦੇ ਸੀਗੇ ਤੇ ਇਹ ਸਾਫ ਕੁੜੀ ਸਾਡੀ ਕਰ ਰਹੀ ਸੀ ਟਰੱਕ ਸਾਫ, ਮੈਂ ਵੀ ਕਰ ਰਿਹਾ ਵੈਸੇ।
ਆ ਥੋੜੇ ਜਿਹੇ ਆ, ਬਦਤਮੀਜ਼ ਕਿਸੇ ਥਾਂ ਦਾ
ਤੇ ਥੋੜੇ ਜੇ ਬੂਟ ਲੱਗ ਗਏ ਲਿਬੜੇ, ਥੋੜੇ ਬੂਟ ਲਿਬੜੇ ਲੱਗ ਗਏ ਤੇ ਇਹਨੇ ਨਾਲ ਹੀ ਇਹ ਤੈਨੂੰ ਤੁਹਾਨੂੰ ਪਤਾ ਜੇ ਆਗ ਬਬੂਲੀ ਹੋ ਗਈ।
ਡਰਾਮੇ ਕਰੀ ਜਾਂਦਾ।
ਵੈਸੇ ਤਾਂ ਮੈਂ ਵੀ ਸਫਾਈ ਕਰ ਰਿਹਾ ਵਾਂ, ਪਰ ਤੁਹਾਨੂੰ ਪਤਾ ਹੀ ਆ ਜਿਵੇਂ ਕੁੜੀਆਂ ਦੇ ਪੋਚੇ ਤੇ ਪੈਰ ਰੱਖਿਆ ਜਾਵੇ ਬਰੂਦ ਵਿਛਾਉਂਦੀਆਂ ਜਦੋਂ, ਮਤਲਬ ਜਿਹੜਾ ਕੁਝ ਹੁੰਦਾ ਉਹੀ ਕੁਝ ਹੋ ਰਿਹਾ ਸੱਜਣੋ ਇੱਥੇ। ਤੇ
ਮੇਰੇ ਤੋਂ ਨਾ ਹੁਣ ਤੇ ਸ਼ਰੇਆਮ ਜੁੱਤੀਆਂ ਖਾਏਗਾ ਯਾਰਡ ਚ।
ਜਿਨ੍ਹਾਂ ਦੀਆਂ ਭੈਣਾਂ ਬਰੂਦ ਵਿਛਾਉਂਦੀਆਂ ਵਾ ਉਹਨਾਂ ਨੂੰ ਪਤਾ ਹੀ ਹੋਣਾ ਉਹ ਮੇਰੇ ਹਾਲਾਤਾਂ ਦਾ ਵੀ ਇਸ ਵਕਤ ਕੀ ਬੀਤ ਰਹੀ ਹੈ ਮੇਰੇ ਤੇ। ਤੇ ਇਹਦੇ 'ਚ ਮੈਂ ਹੁਣ ਕੁਝ ਕਰ ਨਹੀਂ ਸਕਦਾ, ਸਾਫ਼ ਤਾਂ ਮੈਂ ਵੀ ਕਰਦਾ ਪਿਆ ਵਾਂ, ਪਰ ਮੈਂ ਇਹਦੇ ਵਾਂਗੂ ਚੀਕ ਨਹੀਂ ਰਿਹਾ।
ਸਵਾਦ ਖੇ ਸਾਫ਼ ਕਰਦਾ ਪਿਆ ਤੂੰ, ਤੇਰੇ ਸਾਫ਼ ਕਰਨ ਤੋਂ ਹੀ ਰੱਜੇ ਤਾਂ ਏ।
ਵੇਖ ਲਓ ਕਿਹਦੀ ਭੈਣ
ਆ ਗਾਰਬੇਜ ਬੈਗ ਫੜਾ ਪਰੇ।
ਕਿਹਦੀ ਭੈਣ ਏਦਾਂ ਏਦਾਂ ਬਕਵਾਸ ਕਰਦੀ ਆ।
ਮੈਂ ਆ ਆ ਗਾਰਬੇਜ ਬੈਗ ਆ।
ਅੱਛਾ, ਗਾਰਬੇਜ ਬੈਗ ਮੰਗਿਆ। ਲਓ
ਬੇਵਕੂਫ ਇਨਸਾਨ, ਰਹਿਣਾ ਸਹਿਣਾ ਹੀ ਨਹੀਂ ਹੁੰਦਾ ਇਹਨਾਂ ਨੂੰ ਬੰਦਿਆਂ ਵਾਂਗੂ।
ਸੱਜਣੋ, ਜਿੱਦਾਂ ਕਿੱਦਾਂ ਕਿ ਤੁਸੀਂ ਜਿੱਦਾਂ ਵੇਖ ਹੀ ਸਕਦੇ ਹੋ ਮੈਂ ਕਿੱਡਾ ਸ਼ਰੀਫ ਤੇ ਭੋਲਾ ਭਾਲਾ ਇਨਸਾਨ ਆ, ਤੇ ਇਹ ਬਹੁਤ ਹੀ ਤੁੱਛ ਪ੍ਰਾਣੀ ਆ ਜਿਹਨੂੰ ਬੋਲਣ ਦੀ ਭੋਰਾ ਵੀ ਅਕਲ ਨਹੀਂ ਹੈਗੀ। ਪਰ ਫਿਰ ਵੀ ਮੈਂ ਇਹਦਾ ਸਵੀਟ ਇਕੱਤੀ ਦੇ ਹਿਸਾਬ ਨਾਲ
What you mean? I'm not thirty-one, okay?
ਮੈਂ ਇਹਦਾ ਮਤਲਬ ਆਦਰ ਸਤਿਕਾਰ ਰਿਸਪੈਕਟ ਕਰਦਾ ਆ ਵੀ ਨਹੀਂ ਮੇਰੀ ਭੈਣ ਬੱਤੀਆਂ ਤੇਤੀਆਂ ਸਾਲਾਂ ਦੀ ਹੋ ਗਈ ਆ,
ਆ ਇਕੱਤੀ ਵਾਲੀ ਗੱਲ ਨਹੀਂ ਕਹਿਣੀ, ਰਿਸਪੈਕਟ ਭਾਵੇਂ ਨਾ ਕਰ, ਰਿਸਪੈਕਟ ਭਾਵੇਂ ਨਾ ਕਰ, ਇਕੱਤੀ ਵਾਲੀ ਗੱਲ ਨਹੀਂ ਕਹਿਣੀ।
ਸਵੀਟ ਇਕੱਤੀ ਦੀ ਮੇਰੀ ਭੈਣ ਹੋ ਚੁੱਕੀ ਆ, ਤਾਂ ਮੈਂ ਇਹਨੂੰ ਪੂਰੀ ਰਿਸਪੈਕਟ ਦੇਣਾ ਮੰਗਦਾ ਆ।
ਮੈਂ ਤਾਂ ਕੋਈ ਨਹੀਂ ਹੋਈ ਹਜੇ ਇਕੱਤੀ।
You know ਮੈਂ ਨਹੀਂ ਚਾਹੁੰਦਾ ਵੀ ਵੱਡੀ ਉਮਰ ਦੀ ਮੇਰੀ ਭੈਣ ਮੈਂ ਇਹਨੂੰ ਡਿਸਰਿਸਪੈਕਟ ਕਰਾਂ। ਓ ਫੋਨ ਮੇਰਾ ਸਾਫ਼ ਆ ਬਿਲਕੁਲ। ਤੇ ਸੱਜਣੋ ਇਹ ਪੀਟਰ ਬੈਲਟ ਦੇ ਪੀਟਰ ਬੈਲਟ ਦੇ ਮੈਟ ਆ ਜੋ ਅਸੀਂ ਸਾਫ਼ ਕਰ ਰਹੇ ਹਾਂ ਇਸ ਵਕਤ।
ਦਿਮਾਗ ਨਹੀਂ ਨਾ ਸਾਫ਼ ਤੇਰਾ, ਨਾ ਤੇਰੀ ਜ਼ੁਬਾਨ ਸਾਫ਼ ਆ।
ਆਹ ਆਪਾਂ ਸੱਜਣੋ ਗਾਰਬੇਜ ਰੱਖਤਾ ਵਾ, ਇਹਦੇ ਵਿੱਚ ਮਤਲਬ ਬੋਤਲਾਂ ਖਾਲੀ ਖੁੱਲੀ ਪਾਣੀ ਵਾਲੀਆਂ ਤੇ ਟਿਸ਼ੂ ਟੁਸ਼ੂ ਜੇ ਉਹ ਇਹ ਚ ਪਾਇਆ ਕਰਾਂਗੇ। ਕੁਛ ਇਸ ਪ੍ਰਕਾਰ ਇਹਨੇ ਖੂਨ ਲਿਆਂਦਾ ਨਿਚੋੜ ਕੇ ਮੇਰਾ, ਤੇ ਉਹ ਬੋਤਲਾਂ 'ਚ ਪਾ ਕੇ ਰੱਖੀ ਬੈਠੀ ਆ, ਜਿਹੜਾ ਕਿ ਇਹ ਸਿਪ ਸਿਪ ਕਰਕੇ ਰਾਹ 'ਚ ਪੀਊਗੀ। ਤੇ
ਹਾਂ, ਰਾਤ ਸਮੇਂ ਜਾਂਦੇ ਵੇਲੇ ਤਾਂ ਨਾਲ ਹੀ ਪੀ ਲੈਣਾ।
ਤੇ ਸੱਜਣੋ ਆ ਆਪਣੀ ਰੋਟੀ ਆ ਜੋ ਆਪਾਂ ਚੱਕੀ ਹੋਈ ਆ। ਤੇ ਹੁਣ ਆਪਾਂ ਇੱਥੋਂ ਫੇਰ ਅੱਜ ਲੋਡ ਚੱਕ ਕੇ ਕੈਲਗਰੀ ਨੂੰ ਜਾਣਾ ਵਾ। ਇਹ ਥੋੜੇ ਲੱਛਣ ਕਰ ਰਹੀ ਆ ਜ਼ਿਆਦਾ ਹੀ, ਕਿਉਂਕਿ ਇਹਨੂੰ ਵੀ ਪਤਾ ਹੋਣਾ ਚਾਹੀਦਾ ਵੀ ਅਸੀਂ ਲੋਡ ਚੱਕਣਾ ਆ।
ਤੇ ਫਿਰ ਉਦੋਂ ਸਾਫ਼ ਕਰ ਲਿਆ ਕਰੋ ਜੋ ਟਰੱਕ ਛੱਡ ਕੇ ਜਾਂਦੇ ਆ।
ਇੱਕ ਗੱਲ ਹੋਰ ਦੱਸਦਾ, ਜਿਹੜਾ ਥੱਲੇ ਵਾਲਾ ਕੱਪੜਾ ਹੁੰਦਾ ਉਹ ਡੈਸ਼ਬੋਰਡ ਤੇ ਨਾ ਮਰਾਇਆ ਕਰ, ਡੈਸ਼ਬੋਰਡ ਨੂੰ ਅੱਡ ਕੱਪੜਾ ਦਿਆ ਕਰ।
ਤੈਨੂੰ ਕਿਹਨੇ ਕਿਹਾ ਸੀ ਮਾਰਨ ਨੂੰ? ਤੈਨੂੰ ਕਿਹਨੇ ਕਿਹਾ ਸੀ ਮਾਰਨ ਨੂੰ?
ਤੈਨੂੰ ਕਿਹਾ ਕੱਪੜਾ ਦੇ, ਤੂੰ ਆ ਦੇਤਾ ਡੈਸ਼ਬੋਰਡ ਤੇ ਮਾਰਨ।
ਅੱਛਾ, ਮੈਨੂੰ ਕੀ ਪਤਾ, ਤੂੰ ਦੱਸਿਆ ਸੀ ਤੂੰ ਡੈਸ਼ਬੋਰਡ ਤੇ ਮਾਰਨਾ।
ਅੱਛਾ, ਕਿਹੜਾ ਵੀਡੀਓ ਬਣਾ ਰਿਹਾ ਸੀ ਜਦੋਂ ਮੈਂ ਡੈਸ਼ਬੋਰਡ ਤੇ ਪਾਣੀ ਮਾਰਿਆ ਸੀ?
ਮੈਨੂੰ ਕੀ ਪਤਾ, ਮੈਨੂੰ ਕੀ ਪਤਾ, ਮੈਨੂੰ ਕੀ ਪਤਾ, ਮੈਨੂੰ ਕੀ ਪਤਾ,
ਹੈਂ, ਵੇਖਿਆ? ਇਹ ਸੱਜਣੋ, ਜਾਣੀ ਕਿ ਜਿਹੜੀ ਜਿਹੜੀ ਔਰਤ ਜਾਤ ਹੁੰਦੀ ਹੈ, ਜਾਣੀ ਕਿ ਜਿਹੜੀ ਇਹ ਕੁੜੀਆਂ ਹੁੰਦੀਆਂ, ਇਹਨਾਂ ਨੇ ਆਪਦੀ ਗਲਤੀ ਕਦੇ ਨਹੀਂ ਮੰਨਣੀ।
ਮੈਨੂੰ ਕੀ ਪਤਾ।
ਤੇ ਜਿੱਦਾਂ ਕਿਤੇ ਕਿ ਤੁਹਾਡੇ ਘਰੇ ਵੀ ਹੋਊ ਕੋਈ ਇਹੋ ਇਸ ਤਰ੍ਹਾਂ ਦੀ ਮਤਲਬ ਕੁੜੀ, ਉਹਨੂੰ ਸ਼ੇਅਰ ਜ਼ਰੂਰ ਕਰਿਓ ਵੀ ਕਦੇ ਵੀ ਕੁੜੀਆਂ ਆਪਦੀ ਗਲਤੀ ਨਹੀਂ ਮੰਨਦੀਆਂ, ਭਲਾ ਉਹ ਸ਼ਰੇਆਮ ਗਲਤ ਹੋਣ।
ਮੇਰੇ ਪੌਦਿਆਂ ਨੂੰ ਪਾਣੀ ਪਾਇਆ
ਹਾਂ, ਫਰੋਜ਼ਨ ਪਾਣੀ ਪਾਇਆ ਗਿਆ ਇਹਨਾਂ ਨੂੰ। ਆ ਪਤਾ ਨਹੀਂ ਕਿੱਥੋਂ ਦਰਖਤ ਜੇ ਲਈ ਫਿਰਦੀ, ਦੋ ਇੱਥੇ ਲਾਏ ਆ, ਇੱਕ ਉਹ ਉੱਥੇ ਸੁੱਟਿਆ ਵਾ। ਕੋਈ ਇਹਦਾ ਕੋਈ ਹੈਗਾ ਸੁਰ ਸਵਾਦ? ਕੋਈ ਤੂੰ ਕੋਈ ਚੀਜ਼ ਚਾਹੀਦੀ ਰੱਖ ਟਰੱਕ 'ਚ ਲਾਉਣ ਵਾਲੀ, ਕੋਈ ਚੀਜ਼ ਲਾ, ਇਹ ਕੋਈ ਲਾਉਣ।
ਇਹਦਾ ਕੀ ਮਤਲਬ ਆ? ਚੱਜ ਦੀ ਹੋਈ ਆ ਇਹ। ਮੈਨੂੰ ਮੈਨੂੰ ਹਰਿਆਲੀ ਪਸੰਦ ਆ।
ਓਏ ਆਪਾਂ ਉਹਦੇ ਨਾਲ ਦਾ ਇੱਕ ਹੋਰ ਲਿਆਉਣਾ ਸੀ ਇਹਦੇ 'ਚ ਲਾਉਣ ਨੂੰ, ਜੀਰੇ ਵਾਲਾ।
ਹਾਏ ਆ ਜੰਮ ਗਿਆ।
ਮੂਹਰੇ ਰੱਖ ਹੀਟ ਤੇ, ਕੀ ਕਰੀਏ ਇਹਨੂੰ?
ਹੀਟ ਤੇ ਹੀ ਰੱਖਿਆ ਸੀ ਆ, ਥੋੜਾ ਜਿਹਾ ਤਾਂ ਹੀ ਪਿਘਲਿਆ। ਲੈ, ਜੰਮ ਗਿਆ ਜਮਾ।
ਇਹ ਆਪਾਂ ਨਾਲ ਲੈ ਜਾ ਕਰਾਂਗੇ।
ਘਰੇ ਲਿਆਣਾ ਪਿਆ ਕਰ।
ਸੱਜਣੋ, ਇਹ ਅਸੀਂ ਉਹ ਰੱਖਿਆ ਜਿਹੜਾ ਕੂਲੈਂਟ ਕੂਲ ਜਿਹਾ ਵਾਲਾ, ਮਤਲਬ ਕੂਲੈਂਟ ਨਹੀਂ, ਕੀ ਕਹਿ ਸਕਦੇ ਇਹਨੂੰ, ਕਲੀਨਿੰਗ ਵਾਲਾ।
ਕੂਲਰ ਕੂਲਰ ਨੂੰ ਕੂਲਰ ਹਾਂ, ਕਲੀਨਿੰਗ ਵਾਲਾ ਹੁੰਦਾ।
ਤੇ ਉਹ ਸਾਡਾ ਜੰਮ ਚੁੱਕਾ ਹੈ ਇਸ ਵਕਤ, ਬਰਫ਼ ਬਣ ਚੁੱਕਾ ਆ। ਪਰ ਇਹਦਾ ਦਿਮਾਗ ਕਿਉਂ ਨਹੀਂ ਫਰੀਜ਼ ਹੁੰਦਾ ਕਦੇ? ਕਿਉਂਕਿ ਜਦ ਤੋਂ ਹੈ,
ਤੇਰੀ ਜ਼ਬਾਨ ਫਰੀਜ਼ ਹੁੰਦੀ ਕਦੇ? ਤੇਰੀ ਜ਼ਬਾਨ ਫਰੀਜ਼ ਹੁੰਦੀ ਕਦੇ?
ਹਾਂ ਹਾਂ, ਫਰੀਜ਼ ਹੀ ਰਹਿੰਦੀ ਹੈ।
ਹਾਂ, ਅੱਛਾ, ਉਹਦੀ ਬਹੁਤ ਚੱਲਦੀ ਲੁਤਰੋ।
ਹਾਂ ਸੱਜਣੋ, ਇਸ ਵਕਤ ਅਸੀਂ ਟਰੱਕ ਸਾਫ਼ ਕਰ ਰਹੇ ਹਾਂ, ਜਿੱਦਾਂ ਕਿੱਦਾਂ ਕਿ ਤੁਸੀਂ ਦੇਖ ਸਕਦੇ ਹੋ। ਆਹ ਸਾਡੀ ਕੁੜੀ ਦੇ ਮੁਸ਼ਕੇ ਹੋਏ ਬੂਟ ਇੱਥੇ ਰੱਖੇ ਹੋਏ ਨੇ ਨੇ ਜੋ ਕਿ ਇੱਥੇ ਨਹੀਂ ਰੱਖੇ ਹੋਣੇ ਚਾਹੀਦੇ ਸੀ।
ਉਹ ਮੈਥੋਂ ਨਾ ਕੁੱਟ ਨਾ ਖਾ ਲਈ ਕਿਤੇ।
ਤੇ ਸੱਜਣੋ, ਮੈਂ ਇਹਨੂੰ ਕੁਛ ਨਹੀਂ ਕਹਿਣਾ ਹੁਣ, ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿੱਦਾਂ ਕਿ ਸਵੀਟ ਇਕੱਤੀ ਹੋ ਗਈ ਆ ਮੇਰੀ ਭੈਣ, ਮੈਂ ਕਿਵੇਂ ਇਹਨੂੰ ਕੁਛ ਕਹਿ ਸਕਦਾ ਆ। ਇਕੱਤੀਆਂ ਸਾਲਾਂ ਦੀ ਮੇਰੀ ਭੈਣ, ਨਹੀਂ ਬੱਤੀਆਂ ਸਾਲਾਂ ਦੀ ਮੇਰੀ ਭੈਣ।
ਇੱਕ ਮਿੰਟ ਚ ਇੱਕ ਸਾਲ ਵੱਧ ਜਾਂਦੀ ਆ ਮੈਂ। ਕਿਉਂ ਰੁਪਿੰਦਰ ਕੁੱਟ ਖਾਣੀ? ਮੈਂ ਡੈਡੀ ਨੂੰ ਦੱਸ ਦੇਣਾ ਵੀ ਡੈਡੀ ਜ਼ਿਆਦਾ ਬੋਲਣ ਲੱਗ ਗਿਆ ਹੁਣ।
ਜਦੋਂ ਕਹਿੰਦੇ ਹੁੰਦੇ ਆ ਬੰਦਾ ਤੀਹ ਦੀ ਲਿਮਿਟ, ਤੀਹ ਦੀ ਤੀਹ ਵਾਲੀ ਜਿਹੜੀ ਲਾਈਨ ਉਹ ਕ੍ਰੋਸ ਕਰ ਜੇ ਤਾਂ ਸਿਆਣਾ ਬਿਆਣਾ ਹੋ ਜਾਂਦਾ, ਫਿਰ ਉਹਨੂੰ ਕਹਿਣਾ ਕੁਛ ਮੁਨਾਫਿਕ ਨਹੀਂ ਸਮਝਿਆ ਜਾਂਦਾ ਸੱਜਣੋ, ਜੋ ਕਿ ਮੈਂ ਨਹੀਂ ਸਮਝਦਾ।
ਆ
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੱਜਣ, ਉਮਰਾਂ 'ਚ ਕੀ ਰੱਖਿਆ, ਉਮਰਾਂ 'ਚ ਕੀ ਰੱਖਿਆ।
ਮੈਂ ਦੱਸਾਂ ਪਤਾ?
ਮੈਂ ਕੁਛ ਨਹੀਂ ਕਹਿਣਾ ਸੱਜਣੋ, ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਜਿੱਦਾਂ ਕਿੱਦਾਂ ਕਿ ਇਹ ਤੀਹ ਵਾਲੀ ਲਾਈਨ 'ਚ ਛਾਲ ਮਾਰ ਕੇ ਅੱਗੇ ਲੰਘ ਚੁੱਕੀ ਆ ਸੱਜਣੋ। ਤੇ ਸੱਜਣੋ, ਹੁਣ ਆਪਾਂ ਇੱਥੋਂ ਜਾਣਾ ਆ, ਤੇ ਉਹੀ ਗੱਲ, ਦਿਨੇ ਵੀ ਮੈਂ ਜਾਗਦਾ ਰਿਹਾ, ਰਾਤ ਨੂੰ ਵੀ। ਹੁਣ ਮੇਰੀ ਬੁੱਕ ਪਾਉਣੀ ਪੈਣੀ ਆ, ਮੈਨੂੰ ਡਰਾਈਵ ਕਰਨੀ ਪੈਣੀ ਆ, ਕਿਉਂਕਿ ਮੈਂ ਇਹਨਾਂ ਤੇ ਤਰਸ ਖਾਨਾ ਆ। ਤਰਸ ਦੇ ਆਧਾਰ ਤੇ ਇਹਨਾਂ ਤੇ ਮੈਂ ਤਰਸ ਖਾ ਕੇ ਚੌਵੀ ਚੌਵੀ ਘੰਟੇ ਜਾ ਕੇ ਟਰੱਕ ਚਲਾਉਣਾ, ਪਰ ਇਹਨਾਂ ਨੂੰ ਮੇਰੀ ਕੋਈ ਕਦਰ ਨਹੀਂ।
ਨਾ ਮਾਰਾ ਕਰ ਤੰਗ ਕਰਦਾ ਬਾਹਰ।
ਲੈ ਸੱਜਣੋ, ਜੇ ਬੰਦਾ ਰਾਤ ਨੂੰ ਆ ਕੇ ਸੁੱਤਾ ਹੋਵੇ ਟਰੱਕ ਤੋਂ ਤੇ ਦਿਨੇ ਦਿਨੇ ਜਾਗੂਗਾ ਕਿ ਸੌਂਊਗਾ ਦੱਸੋ? ਮੈਂ ਐਡਾ ਕਿਹੜਾ ਗਾਂ ਹੈਗਾ ਮੈਂ ਕੁੰਭ ਕਰਨ ਜਿਹੜਾ ਚੌਵੀ ਘੰਟੇ ਸੌ ਜਾ?
ਸੌ ਲਿਆ ਕਰ, ਮੈਂ ਸੌ ਸਕਦੀ, ਤੂੰ ਨਹੀਂ ਸੌ ਸਕਦਾ।
ਤੂੰ ਤਾਂ ਕੁੰਭ ਕਰਨ।
ਚੱਲ ਕੋਈ
ਸੱਜਣੋ, ਮੰਨ ਜਿਹੜੇ ਬਜ਼ੁਰਗ ਹੋ ਜਾਂਦੇ ਉਹਨਾਂ ਨੂੰ ਨੀਂਦ ਜ਼ਿਆਦਾ ਆਉਂਦੀ ਆ। ਹੁਣ ਅਸੀਂ ਯੰਗ ਬੱਚੇ।
ਮੈਨੂੰ ਕੁੱਟ ਨਾ ਖਾਲੀ ਕੱਟ
ਲੈ ਆਪ ਹੀ ਤੂੰ ਕਿਹਾ ਮੈਨੂੰ ਆਉਂਦੀ, ਕਿਹਾ ਕਿ ਨਹੀਂ ਕਿਹਾ ਆਉਂਦੀ ਆ?
ਆਉਂਦੀ ਦਾ ਪਤਾ
ਚੱਲ ਇੱਕ ਇੱਕ ਗੱਲ ਦੱਸ, ਤੇਰੀ ਨਿਗਾਹ 'ਚ ਫਾਲਟ ਪਿਆ ਕਿ ਨਹੀਂ? ਝੂਠ ਸਹੁੰ ਖਾ ਕੇ ਮੰਮੀ ਡੈਡੀ ਝੂਠ ਆ?
ਨਾ, ਨਿਗਾਹ 'ਚ ਤਾਂ ਨਹੀਂ ਪਿਆ ਮੇਰੇ।
ਨਹੀਂ ਪਿਆ?
ਨਾ,
ਥੋੜੀਆਂ ਜਿਹੀਆਂ ਬਿਮਾਰੀਆਂ ਤੈਨੂੰ ਲੱਗੀਆਂ ਕਿ ਨਹੀਂ? ਥੋੜੀਆਂ ਜਿਹੀਆਂ ਲੱਗ ਗਈਆਂ।
ਉਹਦਾ ਚੱਲ ਲੱਗ ਹੀ ਜਾਂਦਾ।
ਤੇ ਦੂਜੀ ਗੱਲ, ਥੋੜੀ ਜਿਹੀ ਨੀਂਦ ਜ਼ਿਆਦਾ ਆਉਂਦੀ ਕਿ ਨਹੀਂ ਮੇਰੇ ਨਾਲੋਂ?
ਉਹਦਾ ਮੈਨੂੰ ਪਹਿਲਾਂ ਤੋਂ ਹੀ ਆਉਂਦੀ ਸੀ, ਇੰਡੀਆ ਵੀ ਬਹੁਤ ਆਉਂਦੀ,
ਹਾਂਜੀ, ਹੁਣ ਹੁਣ ਇਹ ਜਿਹੜੀਆਂ ਨਿਸ਼ਾਨੀਆਂ ਮੋਟੀਆਂ ਮੋਟੀਆਂ ਨੇ, ਇਹ ਬਜ਼ੁਰਗ ਹੋਣ ਵਾਲੀਆਂ ਨਿਸ਼ਾਨੀਆਂ ਨੇ ਸੱਜਣੋ।
ਉਹਦਾ ਮੈਨੂੰ ਇੰਡੀਆ ਵੀ ਬਹੁਤ ਆਉਂਦੀ ਸੀ ਨੀਂਦ।
ਤੇ ਹੁਣ ਮੈਂ ਕੀ ਕਵਾਂ ਇਹਨੂੰ, ਕੀ ਕਵਾਂ ਕੀ ਕਵਾਂ ਸਵੀਟ ਤੀਹ ਤੋਂ ਕਹਿੰਦੇ ਪਾਰ ਹੋ ਚੁੱਕੀ ਹੈ ਸਾਡੀ ਕੁੜੀ। ਮੈਂ ਕੁਛ ਨਹੀਂ ਕਹਿਣਾ ਚਾਹੂੰਗਾ ਇਸ ਵਕਤ।
ਇਸ ਵਕਤ ਮੇਰੇ ਤੋਂ ਜੁੱਤੀਆਂ ਖਾਓ,
ਇਹ ਇਸ ਵਕਤ ਖੇਡ ਰਹੀ ਹੈ ਸੱਜਣੋ। ਸਟਿੱਕਰ ਪੱਟਣ ਪਿੱਛੇ ਇੰਨਾ ਟਾਈਮ ਆਪੇ ਹੌਲੀ ਹੌਲੀ ਲੈ ਜਾਣਾ।
ਕਿਉਂਕਿ ਉਹ ਸਟੀਕ ਸਟੀਕਰ ਜੰਮਿਆ ਪਿਆ ਵਾ।
ਨਹੀਂ ਨਹੀਂ ਨਹੀਂ, ਮਤਲਬ ਇਹ ਸਿਰਫ ਇੱਥੇ ਖੇਡਾ ਖੜਾਈ ਕਰ ਰਹੀ ਹੈ।
ਤੇ ਮੈਂ ਤਾਂ ਵਿਹਲੀ ਆ, ਮੈਂ ਕਿਹੜਾ ਟਰੱਕ ਚਲਾਉਣਾ ਗਾ, ਮੈਂ ਤਾਂ ਸਾਫ਼ ਕਰ ਸਕਦੀ ਆ।
ਹਾਂ ਇਹ ਹਾਂ ਤੂੰ ਮੇਰਾ ਟਾਈਮ ਲੰਘਾ ਰਹੀ ਆ, ਤੈਨੂੰ ਪਰਾਂ ਕਰੇਂਗੀ ਤੇ ਜਾਊਂ।
ਮੈਂ ਆਪਦੀ ਨੀਂਦ ਛੱਡ ਤੇ ਤੂੰ ਚੱਲ ਜਾ। ਤੇ ਤੂੰ ਇਹ ਦਰਿਆ ਟੱਪਣਾ
ਦਰਿਆ ਦੀ ਗੱਲ ਨਹੀਂ ਗੀ। ਹੁਣ ਜਾਣ ਕੇ ਇੱਥੇ ਲੱਚਕੜੀਚੀਆਂ ਕਰ ਰਹੀ, ਇਹਨੇ ਦੋ ਘੰਟੇ ਖਰਾਬ ਕਰਤੇ ਮੇਰੇ।
ਦੋ
ਇਹੀ ਦੋ ਘੰਟੇ ਮੈਂ ਟਰੱਕ ਚਲਾਉਂਦਾ ਤੇ ਛੇਤੀ ਤੇਰੀ ਵਾਰੀ ਹੁੰਦੀ ਤੇ ਤੂੰ ਉੱਠ ਕੇ ਚਲਾਉਂਦੀ।
ਕਿਹੜੇ ਦੋ ਘੰਟੇ ਖਰਾਬ ਕਰ ਤੂੰ ਮੈਂ।
ਆਹ ਕੀ ਕਰੀ ਜਾਨੀ ਹੁਣ ਕਦੋਂ ਦੀ?
ਤੇ ਤੂੰ ਚੱਲ ਜਾ, ਤੇਰਾ ਥਾਂ ਤੋਂ ਸਾਫ਼ ਕਰਕੇ ਮੈਂ ਮੈਟ ਵੀ ਲਾਤਾ।
ਉੱਥੋਂ ਚੱਕ ਇਹਨੂੰ ਵਿਚਾਲੋਂ, ਚੱਕੋ ਚੱਕੋ ਇੱਥੋਂ, ਚੱਕੋ ਚੱਕੋ, ਤੇਰੀ ਰੱਖ ਦੇ ਦੀ ਚੱਕ।
ਲੈ ਹੁਣ ਤਾਂ ਜਮਾਂ ਨੀ ਚੱਕਦੀ, ਚਕਾ ਕੇ ਵਿਖਾ ਫਿਰ ਹੁਣ ਤੂੰ।
ਵੇਖ ਲਓ, ਕਹਿੰਦੇ ਹੁੰਦੇ ਆ ਵੀ ਜਦੋਂ ਬੰਦਾ ਤੀਹਾਂ ਤੋਂ ਪਲੱਸ ਹੋ ਜਾਂਦਾ, ਉਹ ਜਵਾਕਾਂ ਵਾਲੀਆਂ ਹਰਕਤਾਂ ਕਰਨ ਲੱਗ ਪੈਂਦਾ, ਤੇ ਇਹ ਜਵਾਕਾਂ ਵਾਲੀਆਂ ਹਰਕਤਾਂ ਕਰਨ ਲੱਗ ਪਈ। ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਦੱਸੋ ਬਜ਼ੁਰਗ ਹੋ ਗਈ ਕਿ ਨਹੀਂ?
ਵੈਸਟ ਕਿੱਥੇ ਆ?
ਤੁਸੀਂ ਲੈ ਕੇ ਗਏ ਸੱਜਣੋ,
ਨਹੀਂ, ਅਸੀਂ ਘਰੇ ਲੈ ਕੇ ਨਹੀਂ ਗਏ।
ਤੇ ਮੈਂ ਕਿਹੜਾ ਲੈ ਕੇ ਗਿਆ ਫਿਰ?
ਹੁਣ ਵੈਸਟ ਦੱਸ।
ਮੈਨੂੰ ਹੁਣ ਕੀ ਪਤਾ ਕਿੱਥੇ ਆ,
ਮੈਨੂੰ ਨਹੀਂ ਪਤਾ, ਮੈਂ ਨਹੀਂ ਲੈ ਕੇ ਆਈ। ਮੈਂ ਤਾਂ ਹੁਣ ਵੇਖ ਕੇ ਸੀਟ ਚੇਤਾ ਆਇਆ ਵੀ ਇੱਥੇ ਵੈਸਟ ਹੁੰਦੀ ਆ।
ਤੇ ਮੈਂ ਬੈਸਟ ਕਿੱਥੇ ਲੈ ਕੇ ਗਿਆ? ਇਹਦੇ ਚ ਹੋਊਗੀ ਮੇਰਾ, ਫਿਰ ਦੂਜੇ ਬੈਗ 'ਚ ਰਹਿ ਗਈ।
ਹਾਂ, ਤੂੰ ਭਾਈ ਉਹ ਉਹ ਬੈਗ 'ਚ
ਫੋਨ ਕੀਤਾ ਜਾਵੇ ਤੇ ਉਹਨੂੰ ਪੁੱਛਿਆ ਜਾਵੇ, ਉਹ ਬੈਗ 'ਚੋਂ ਸਾਰਾ ਸਮਾਨ ਇਹ 'ਚ ਪਤਾ ਸੀ ਨਾ।
ਕੀਤਾ ਜਾਵੇ ਫਿਰ ਤੁਸੀਂ ਕਰੋ।
ਫੋਨ ਕਰ, ਮੇਰੇ ਵਲੌਗ ਬਣ ਰਿਹਾ ਯਾਰ, ਐਸੇ ਥੋੜੀ ਹੋਤਾ ਹੈ। ਸੱਜਣੋ, ਹੁਣ ਅਸੀਂ ਨਵੀਂ ਦੁਵਿਧਾ 'ਚ ਪੈ ਗਏ ਆ, ਪਰ ਉਹ ਵੈਸਟ ਮੰਗਦੇ ਹੀ ਨਹੀਂ ਜਿੱਥੋਂ ਆਪਾਂ ਲੋਡ ਚੱਕਣਾ ਸੀ ਐਸੇ।
ਉਹ ਤੋਂ ਬਾਅਦ ਦੀ ਗੱਲ ਆ, ਉਹਦੇ ਫਿਰ ਕੋਈ ਨਾ ਕੋਈ ਹੀਲਾ। ਹੈਲੋ ਜੋਤੀ, ਉਹਦੇ ਉਹਦੇ ਦੂਜੇ ਬੈਗ 'ਚੋਂ ਸਮਾਨ ਮੈਂ ਤੇ ਪਾਤਾ ਸੀ ਆਹ ਬੈਗ 'ਚ ਸਾਰਾ ਕਿ ਨਹੀਂ?
ਵੈਸਟ ਵੀ ਓਕੇ, ਠੀਕ ਹੈ। ਉਹ ਗੱਲ ਮੈਂ ਦੇਖਦੀ ਹਾਂ, ਉਹ ਕਹਿੰਦੀ ਵੈਸਟ ਨਹੀਂ ਹੈਗੀ ਸੀ।
ਦੂਜੇ 'ਚ ਵੇਖੀ ਉਹਨੂੰ ਕਿ ਬੈਗ 'ਚ, ਦੂਜੇ ਬੈਗ 'ਚ ਵੇਲਾ ਖਿੱਚਣ ਵਾਲੇ 'ਚ
ਹੈ ਉੱਤੇ ਵੇਖ ਪਹਿਲਾਂ, ਮੈਨੂੰ ਨਹੀਂ ਹੁਣ ਪਤਾ। ਇਹ ਤਾਂ ਹੁਣ ਤੂੰ ਜਾਣੇ ਜਿਹੜਾ ਲੈ ਕੇ ਗਿਆ।
ਆਹ ਪਈ ਆ ਸੱਜਣੋ ਵੈਸਟ। ਐਵੇਂ ਰੌਲਾ ਪਾ ਦਿੱਤਾ। ਜਿਹੜੇ ਸਿਆਣੇ ਬੰਦੇ ਹੁੰਦੇ ਨੇ, ਜਿਹੜੀ ਉਮਰ ਏਜ ਏਜ 'ਚ ਵੱਧ ਹੋ ਜਾਂਦੇ ਆ, ਉਹ ਕੁਛ ਜ਼ਿਆਦਾ ਹੀ ਥੋੜਾ ਜਿਹਾ ਸਿਆਣਪ ਘੋਟਣ ਲੱਗ ਪੈਂਦੇ ਸੱਜਣੋ, ਉਹਨਾਂ ਨੂੰ ਯਾਦ ਭੁੱਲਣ ਲੱਗ ਪੈਂਦਾ ਚੀਜ਼ਾਂ।
ਇਹ ਵੀ ਹੁਣ ਮੈਂ ਹੀ ਕਿਹਾ ਉੱਤੇ ਵੇਖ, ਤੇ ਮੈਂ ਤਾਂ ਤੈਨੂੰ ਕਿਹਾ ਤੁਰ ਪਾ, ਜਾ ਤੁਰ ਪਾ, ਆ ਲੈ ਲੰਘ ਜਾ ਤੂੰ, ਜਿਹੜਾ ਟਰਾਲਾ ਲੰਘਾਉਣਾ ਇੱਥੋਂ ਦੀ ਲੰਘਾ ਲਾ, ਤੂੰ ਨਾ ਕਿਤੇ ਰਹਿ ਜੀ।
ਤੁਰਨਾ ਕਿ ਨਹੀਂ ਤੂੰ? ਆ ਸੱਜਣੋ ਵੇਖ ਲਓ, ਟਾਈਮ ਪਾਸ ਕਰ ਰਹੀ ਆ। ਇਸ ਤਰ੍ਹਾਂ ਚਲਾਇਆ ਜਾਊ ਮੇਰੇ ਤੋਂ ਖਲਾਰੇ ਜੇ ਚ ਆਦਾ ਪਰਾਂ ਕੇ ਬਹਿ ਜਾ, ਮੇਰੇ ਨੇੜੇ ਨਹੀਂ ਆਉਣਾ ਸੱਜਣੋ। ਉਹਨਾਂ ਚਿਰ ਆਪਾਂ ਇੱਥੇ ਆਰਾਮ ਫਰਮਾਉਨੇ ਆ ਜਿੰਨਾ ਚਿਰ ਇਹ ਆ ਲੱਚਕੜੀਚੀਆਂ ਕਰ ਰਹੀ ਆ।
ਮੇਰਾ ਜੀ ਕਰਦਾ ਟਰੇ ਦੇ ਮੂੰਹ ਤੇ ਮਾਰਾਂ ਮੈਂ ਕਿਤੇ। ਲੈ ਚਲਾ ਲਾ, ਚਲਾ ਲਾ, ਦਫਾ ਹੋ ਜਾ।
ਇਹਨੂੰ ਉੱਥੇ ਰੱਖ, ਮੇਰਾ ਕੱਪੜਾ ਵਿਛਾ ਥੱਲੇ ਮੈਟ। ਮੈਂ
ਮੈਟ ਨਹੀਂ ਆਪਾਂ ਲੈ ਕੇ ਆਂਦਾ ਘਰੋਂ। ਹੂੰ ਮੈਂ ਹੀ ਸਾਰੀ ਚੀਜ਼ ਦੀ ਜ਼ਿੰਮੇਵਾਰੀ ਲਈ ਹੋਈ ਆ।
ਲੈ ਕੇ ਕੌਣ ਗਿਆ ਇਕੱਠਾ ਕਰਕੇ?
ਹਾਂ ਤੇ ਮੈਂ ਲੈ ਕੇ ਗਈ ਸੀ, ਤੈਨੂੰ ਚੇਤਾ ਭੁੱਲ ਗਿਆ।
ਮੈਨੂੰ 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 ਕਹਿਣ ਵਾਲਗੇ ਆਪ ਭੁੱਲ ਕੇ ਆਈ।
ਆ ਵੇ ਲੈ ਕੇ ਆਈ ਆ ਚੀਜ਼ਾਂ। ਮੈਂ ਤੂੰ ਸਾਫ਼ ਕਰਕੇ ਵਿਛਾਉਣਾ ਵਾ, ਤੂੰ ਆਪਦਾ ਉਧਰੋਂ ਚਲਾ ਲਾ।
ਐ ਨਹੀਂ ਚੱਲਦਾ ਹੁੰਦਾ ਗਿੱਲਾ ਮੈਟ।
ਗਿੱਲਾ ਨਹੀਂ ਹੈਗਾ, ਕਿਉਂ ਮੇਰਾ ਲਹੂ ਪੀਤਾ? ਜਾ ਹੁਣ ਕਰ ਲਾ ਉੱਥੇ ਜਾ ਕੇ, ਮੈਂ ਆਪਦਾ ਮੈਨੂੰ ਆਪਦਾ ਕੰਮ ਕਰ ਲੈਣ ਦੇ ਪਲੀਜ਼, ਮੈਂ ਪਿੱਛੇ ਬਹਿ ਕੇ ਕਰ ਲੈਣਾ ਆਪਦਾ ਕੰਮ। ਮੁਸ਼ਕੜਿਆ ਆ ਪਰੇ ਆ ਜਾ ਕੁੱਤਿਆ। ਹਰਵਿੰਦਰ ਮੈਂ ਤੇਰਾ ਮੂੰਹ ਘੁੱਟ ਦੂੰਗੀ। ਪਤਾ ਨਹੀਂ ਘਰ ਦੇ ਕੀੜਿਆਂ ਨੂੰ ਜੰਮਣ ਦੀ ਲੋੜ ਸੀ।
ਤੀਹਾਂ ਸਾਲਾਂ ਵਾਲੀ ਹਟ ਜਾ, ਇਹਦੇ ਹੋਰ ਪੂਰੇ ਖਾ ਲਏ ਮੇਰੇ ਤੋਂ।
ਕਰ ਲਾ
ਇਹ ਸੱਜਣੋ ਬੁੱਢੀ ਹੋ ਗਈ, ਇਹਦੇ ਨੂੰ ਅਕਲ ਹਜੇ ਨਹੀਂ ਆਈ, ਪਤਾ ਨਹੀਂ ਕਦੋਂ ਆਊਗੀ। ਟੈਂ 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 ਟੈਂ। ਓਏ ਲੀੜੇ ਲਿਬੜ ਜਾਣੇ ਓਏ, ਓ ਤੇਰਾ ਓ ਤੇਰੀ ਰੱਖ ਦੇ ਦੀ ਓਏ, ਆਕਰਮਨ ਹੋ ਗਿਆ ਆ।
ਹੁਣ ਬੋਲੇਗਾ ਮੈਨੂੰ ਪੁੱਠਾ ਸਿੱਧਾ, ਕਦੋਂ ਤੇਰਾ ਮੂੰਹ ਵਾਲੇ ਵੇਖੀ ਜਾਂਦੀ ਮੈਂ।
ਕੋਈ ਚੱਕਰ ਨਹੀਂ ਸੱਜਣੋ, ਬੁੱਢਿਆਂ ਨੂੰ ਹੁਣ ਕੀ ਕਹਿ ਸਕਦੇ ਆ ਆਪਾਂ, ਗੁੱਸਾ ਨਹੀਂ ਕਰ ਸਕਦੇ। ਜਿੱਦਾਂ ਕਿੱਦਾਂ ਕਿ ਆਪਾਂ ਨੂੰ ਆਪਦੇ ਤੋਂ ਵੱਡੇ ਜਿਹੜੇ ਵੱਡੇ ਬਜ਼ੁਰਗ ਹੁੰਦੇ ਆ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਤੁਸੀਂ ਵੀ ਰਿਸਪੈਕਟ ਕਰਿਆ ਕਰੋ।
ਮੈਂ ਬਹੁਤ ਹੀ ਗਿਆਨ ਵਾਲੀਆਂ ਗੱਲਾਂ ਤੁਹਾਨੂੰ ਦੱਸਦਾ ਆ। ਆਪਾਂ ਨੂੰ ਰਿਸਪੈਕਟ ਕਰਨੀ ਚਾਹੀਦੀ ਆ ਆਪਦੇ ਵੱਡੇ ਬਜ਼ੁਰਗਾਂ ਦੀ।
ਮੈਂ
ਜਿੱਦਾਂ ਮੈਂ ਕਰ ਰਿਹਾ, ਇਦਾਂ ਹੀ ਤੁਸੀਂ ਵੀ ਪੂਰੇ ਤਰਸ ਦੇ ਆਧਾਰ ਤੇ ਜਿਹੜੇ ਆਪਣੇ ਤੋਂ ਵੱਡੇ ਹੁੰਦੇ ਏਜ 'ਚ, ਜਿਹੜੇ ਯਾਨੀ ਕਿ ਤੀਹ ਪਲੱਸ ਹੋ ਜਾਂਦੇ ਆ, ਤੇ ਉਹਨਾਂ ਨੂੰ ਆਪਾਂ ਨੂੰ ਕੁਛ ਨਹੀਂ ਕਹਿਣਾ ਚਾਹੀਦਾ ਸੱਚ।
ਰੁਪਿੰਦਰ, ਮੈਂ ਕੁੱਟ ਦੇਣਾ ਜੇ ਹੁਣ ਦੁਬਾਰਾ ਕੰਮ ਬੋਲਿਆ। ਬੂਟ ਇੱਥੇ ਹੀ ਪਏ ਆ ਹਜੇ ਬਾਥਰੂਮ।
ਯਾਰ ਮੈਂ ਕੀ ਕਿਹਾ ਵਾ? ਵੇਖ ਲੋ, ਇੰਨਾ ਇਹਨੇ ਮੇਰੇ ਮਾਰਿਆ, ਮੈਂ ਐਡਾ ਐਡਾ ਨੇਕ ਦਿਲ ਠੰਡੇ ਸੁਭਾਅ ਦਾ ਬੰਦਾ, ਮੈਂ ਇਹਨੂੰ ਕੁਛ ਨਹੀਂ ਕਿਹਾ।
ਐਡਾ ਤੂੰ ਸ਼ਰੀਫ। ਹਾਂ,
ਜੇ ਹੋਰ ਕੋਈ ਭਰਾ ਹੁੰਦਾ ਤੇ ਇੰਨੇ ਇੰਨੇ ਬੂਟ ਵੱਜੇ ਤੇ ਸੀ, ਉਹਨੇ ਹੁਣ ਨੂੰ ਇਹਦਾ ਗਾਟਾ ਲਾ ਦੇਣਾ। ਮੈਂ ਫਿਰ ਵੀ ਸੋਚ ਜਾਂਦਾ ਵੀ ਚੱਲ ਮੇਰੀ ਭੈਣ ਤੀਹਾਂ ਬੱਤੀਆਂ ਸਾਲਾਂ ਦੀ ਹੋ ਗਈ ਆ, ਕਿਉਂ ਨੂੰ ਕਾਹਨੂੰ ਇਹਨੂੰ ਕੁਛ ਕਹਿਣਾ।
ਨਹੀਂ, ਤੂੰ ਕਹਿ ਕੇ ਵੇਖ ਲੈ।
ਲਓ ਜੀ, ਓਹੋ, ਤੈਨੂੰ ਕਿਹਾ ਸੀ ਨਾ ਗਿੱਲਾ ਵਾ, ਤਲਕਾ ਦੇਣਾ ਮੇਰਾ ਪੈਰ,
ਇਹ ਗਿੱਲਾ ਨਹੀਂ ਆ, ਗਿੱਲਾ ਨਹੀਂ ਆ, ਉਹ ਬ੍ਰੇਕ ਦੇ ਥੱਲੇ ਨਹੀਂ ਦਿੱਤਾ ਆ।
ਰੇਸ ਹੁੰਦੀ ਉਹ।
ਰੇਸ ਦੇ ਅੱਖਾਂ ਖੋਲ ਕੇ ਵੇਖ ਲਾ ਉਹਨੂੰ।
ਉਹ ਚੱਲ ਕੋਈ ਨਹੀਂ, ਕਹਿੰਦੇ ਜਦੋਂ ਕਹਿੰਦੇ ਉਮਰ ਜ਼ਿਆਦੇ ਹੋ ਜਾਂਦੀ ਨਾ, ਥੋੜੀ ਜਿਹੀ ਰੇਸ ਬ੍ਰੇਕ ਦਾ ਫਰਕ ਪੈਣ ਲੱਗ ਪੈਂਦਾ ਸੱਜਣੋ।
ਕਿਉਂ ਮੇਰੇ ਤੋਂ ਭੰਨ ਖਾਣੀ, ਕਿਉਂ ਮੇਰੇ ਤੋਂ ਭੰਨ ਖਾਣੀ ਤੂੰ?
ਲਓ ਵੀ ਸੱਜਣੋ, ਹੁਣ ਮੈਂ ਇੱਥੇ ਹੀ ਵੀਡੀਓ ਬੰਦ ਕਰਦਾ ਆ, ਬਹੁਤ ਲੰਮੀ ਵੀਡੀਓ ਬਣਾ ਦਿੱਤੀ ਆ, ਤੇ ਹੁਣ ਆਪਾਂ ਚੱਲਦੇ ਆ ਟ੍ਰੇਲਰ ਚੱਕਣ ਸੱਜਣੋ। ਲਓ ਵੀ ਸੱਜਣੋ, ਆਪਾਂ ਪਹੁੰਚ ਚੁੱਕੇ ਆ ਵਿਨੀਪੈਗ, ਤੇ ਵਿਨੀਪੈਗ ਮਾਈਨਸ ਚੌਵੀ ਚੱਲ ਰਿਹਾ। ਮੁੱਛਾਂ ਵੇਖੋ ਜੰਮ ਗਈਆਂ ਮੇਰੀਆਂ, ਬਰਫ਼ ਜੰਮ ਗਈ ਮੁੱਛਾਂ ਤੇ। ਤੇ ਆਹ ਵਾਸ਼ਰ ਚ ਕਿਤੇ ਪਾਣੀ ਪੂਣੀ ਰਲਾਇਆ ਹੋਣਾ ਇਹਨਾਂ ਨੇ, ਤੇ ਇਹ ਵੀ ਜੰਮਿਆ ਪਿਆ, ਸ਼ੀਸ਼ੇ ਸਾਫ਼ ਕਰਨ ਵਾਲਾ। ਬਹੁਤ ਬੁਰੇ ਹਾਲ ਆ ਸੱਜਣੋ, ਮਾਈਨਸ ਚੌਵੀ ਚੱਲੀ ਜਾਂਦਾ ਪਿਆ ਤੇ ਹੱਥ ਲਈ ਜਾਂਦੇ ਆ, ਤੇ ਤੇਲ ਪਾਉਣਾ ਵੀ ਔਖਾ ਹੋ ਗਿਆ ਮੈਨੂੰ ਤਾਂ ਇੱਥੇ। ਬੜਾ ਬੁਰਾ ਹਾਲ ਆ। ਸੁੱਕੀ ਜੀ ਠੰਡ ਆ, ਸਨੋ ਨਹੀਂ ਪੈ ਰਹੀ ਤੇ ਸੁੱਕੀ ਜੀ ਠੰਡ ਆ, ਤੇ ਮੁੱਛਾਂ ਵੇਖੋ, ਮੁੱਛਾਂ ਦਾ ਹਾਲ ਚੈੱਕ ਕਰ ਸਕਦੇ ਹੋ ਕਿਵੇਂ ਜੰਮ ਗਈਆਂ, ਬੁਰਾ ਹਾਲ ਆ। ਤੇ ਇੱਥੋਂ ਆਪਾਂ ਡੀਜ਼ਲ ਤੇ ਡੈਫ ਭਰਾ ਕੇ ਆਪਾਂ ਚੱਲਣਾ ਗਾਂਹ ਕੈਲਗਰੀ ਦੀ ਤਰਫ। ਮੈਨੂੰ ਮੁੱਛਾਂ ਤੇ ਹਾਸਾ ਆਈ ਜਾਂਦਾ ਵੀ ਸਾਲੀਆਂ ਜੰਮ ਗਈਆਂ। ਤੇ ਉਧਰ ਦੇਖੋ, ਕਰੋ ਚੈੱਕ, ਸ਼ੀਸ਼ੇ ਦੇ ਉੱਪਰ ਉਹ ਜਿਹੜਾ ਚਿੱਟਾ ਚਿੱਟਾ ਜੰਮਿਆ ਵਾ, ਉਹ ਹੈਗਾ ਲੂਣ। ਇੱਥੇ ਵੀ ਬਰਫ਼ ਜੰਮੀ ਆ ਦੇਖੋ। ਹੱਥ ਠਰਦੇ ਆ, ਕੱਢਣਾ ਮੁਸ਼ਕਲ ਲੱਗ ਰਿਹਾ ਆ ਹੱਥਾਂ ਨੂੰ ਬਾਹਰ, ਪਰ ਫੇਰ ਵੀ ਤੁਹਾਡੇ ਲਈ ਠੰਡ ਦੇ ਵਿੱਚ ਵੀਡੀਓ ਬਣਾ ਰਿਹਾ ਆ। ਆਹ ਟ੍ਰੇਲਰ ਤੇ ਵੇਖੋ ਸਨੋ ਜੰਮੀ, ਆਹ ਥੱਲੇ ਕਿੰਨੀ ਸਨੋ ਜੰਮੀ ਆ। ਆਹ ਡੀਜ਼ਲ ਤੇ ਆਹ ਡੈਫ, ਡੈਫ ਵੀ ਭਰਨੇ ਆ ਆਪਾਂ, ਡੀਜ਼ਲ ਵੀ, ਡੀਜ਼ਲ ਡੈਫ ਦੋਵੇਂ ਫੁੱਲ ਕਰਕੇ ਤੇ ਆਪਾਂ ਚੱਲਦੇ ਅੱਗੇ ਵੱਲ। ਫਿਰ ਡਿਫ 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 ਹੈਗੀ ਆ ਤੇ ਨਾ ਹੀ ਪਈ ਜਾਵੇ, ਡਿਫ ਹੈਗੀ ਆ ਲਗਭਗ ਬਹੁਤ। ਡਿਫ ਰਹਿਣ ਦਿੰਨੇ ਆ, ਡਿਫ ਪਵਾਵਾਂਗੇ ਕੈਲਗਰੀ ਤੋਂ। ਇੱਥੋਂ ਡੀਜ਼ਲ ਹੀ ਪਵਾ ਲੈਨੇ ਆ ਕੇਰਾਂ, ਡੀਜ਼ਲ ਪਵਾ ਕੇ ਚੱਲਦੇ ਆਪਾਂ ਅੱਗੇ ਨੂੰ।
ਆ ਕੱਲਾ ਵਾਸ਼ਰ ਆ, ਇਹ ਨਹੀਂ ਜੰਮਿਆ, ਉਹਦੇ ਵਿੱਚ ਮਿਲਾਵਟ ਕੀਤੀ ਮਾੜੀ ਮੋਟ ਤੇ ਉਹ ਜੰਮ ਗਿਆ। ਇੱਥੇ ਮਤਲਬ ਗੱਡੀਆਂ 'ਚ ਵੀ ਜਿਵੇਂ ਹੁਣ ਡੈਫ ਆ, ਉਹਦੇ ਵਿੱਚ ਹੀ ਕੁਛ ਇਹੋ ਜਿਹਾ ਪਾਇਆ ਹੁੰਦਾ ਜਿਹੜਾ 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 ਜੰਮਦਾ ਨਹੀਂਗਾ। ਆਮ ਪਾਣੀ ਤਾਂ ਉਹੀ ਜੰਮ ਜੇ ਇੱਥੇ। ਆਹ ਵੇਖੋ ਸਨੋ ਕਿੰਨੀ ਜੰਮੀ। ਹਾਏ ਓ ਰੱਬਾ, ਬਹੁਤ ਮੁਸ਼ਕਲ ਹਾਲਾਤ ਨੇ। ਉਧਰਲੇ ਪਾਸੇ ਭਰ ਗਈ ਆ ਟੈਂਕੀ, ਜਾ ਕੇ ਮੈਂ ਦੁਬਾਰਾ ਛੱਡਾਂ। ਆ ਵੀ ਮੈਂ ਉੱਪਰੋਂ ਪੱਟਿਆ ਟੈਂਕੀ ਦੇ ਸਨੋ ਦਾ, ਮਿੱਟੀ ਦਾ ਜੰਮਿਆ ਹੋਇਆ। ਆ ਲਓ ਵੀ ਸੱਜਣੋ, ਟੈਂਕੀ ਆਪਾਂ ਫੁੱਲ ਕਰ ਲੈਣੀਆਂ ਵਾ ਹੁਣ। ਟੈਂਕੀਆਂ ਫੁੱਲ ਕਰਕੇ ਆਪਾਂ ਖਿੱਚਦੇ ਹਾਂ ਅੱਗੇ ਵੱਲ। ਵੈਸੇ ਤਾਂ ਜਸਤਾਨਿਆਂ 'ਚੋਂ ਹੱਥ ਕੱਢਣ ਨੂੰ ਜੀ ਨਹੀਂ ਕਰਦਾ, ਪਰ ਕੀ ਕਰੀਏ, ਸ਼ੀਸ਼ੇ ਸ਼ੂਸ਼ੇ ਸਾਫ਼ ਕਰਨੇ ਹੀ ਪੈਂਦੇ ਆ, ਨਹੀਂ ਤਾਂ ਬੁਰਾ ਹਾਲ ਹੋ ਜਾਊਗਾ ਇੰਨੀ ਠੰਡ 'ਚ। ਹਾਏ, ਇਹ ਆਪਾਂ ਨੂੰ ਪੰਪਾਂ ਤੇ ਮਿਲ ਜਾਂਦੇ ਆ ਸ਼ੀਸ਼ੇ ਸਾਫ਼ ਕਰਨ ਨੂੰ, ਇਹਦੇ ਨਾਲ ਸ਼ੀਸ਼ੇ ਸਾਫ਼ ਕਰ ਲਈਦੇ ਆ। ਹੁਣ ਹੱਥ ਤਾਂ ਕੱਢਣ ਨੂੰ ਜੀ ਨਹੀਂ ਕਰਦਾ ਠੰਡ 'ਚ ਬਾਹਰ, ਪਰ ਫੇਰ ਵੀ ਕਰਨਾ ਹੀ ਪੈਂਦੇ ਆ। ਲਓ ਵੀ ਸੱਜਣਾ, ਮੈਂ ਸ਼ੀਸ਼ੇ ਸਾਫ਼ ਕਰਦਾ ਤੇ ਫੇਰ ਮਿਲਦੇ ਆ ਟਰੱਕ ਦੇ ਅੰਦਰ ਜਾ ਕੇ। ਬੜਾ ਬੁਰਾ ਹਾਲ ਹੋਇਆ ਪਿਆ, ਮਾਈਨਸ ਚੌਵੀ ਚੱਲੀ ਜਾਂਦਾ, ਹੱਥਾਂ ਦਾ ਰੰਗ ਬਰੰਗੇ ਹੋ ਗਏ ਆ। ਹੁਣ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਦਿਸ ਰਿਹਾ ਕਿ ਨਹੀਂ ਨਜ਼ਰ ਆ ਰਿਹਾ, ਆ ਧੂੰਆਂ ਉੱਠਦਾ ਹੋਣਾ ਇੱਥੇ ਇੱਥੇ ਜੇ ਹੀਟ ਚੱਲਦੀ ਪਈ ਆ ਸ਼ੀਸ਼ੇ ਵਾਲੀ, ਹੁਣ ਦਿਸੂ ਜ਼ਿਆਦੇ। ਮੈਂ ਸ਼ੀਸ਼ਾ ਸਾਫ਼ ਕੀਤਾ ਤੇ ਉਧਰ ਹੀਟ ਵੇਖੋ, ਦਿਖਦਾ ਧੂੰਆਂ, ਭਾਫ। ਜਦੋਂ ਪਾਣੀ ਠੰਡਾ ਪੈਂਦਾ, ਮਤਲਬ ਸ਼ੀਸ਼ਾ ਗਰਮ ਆ, ਕਿੰਨੀ ਭਾਫ ਬਣਦੀ ਪਈ, ਤੁਸੀਂ ਸੋਚ ਨਹੀਂ ਸਕਦੇ। ਇੱਥੇ ਆ ਕੇ ਮਾੜਾ ਜਿਹਾ ਆਰਾਮ ਮਿਲਿਆ, ਇੰਨੀ ਕੁ ਜ਼ਿਆਦਾ ਠੰਡ ਆ ਨਾ, ਬੁਰਾ, ਮਾਈਨਸ ਬਾਈ ਹੋ ਗਿਆ। ਤੁਹਾਨੂੰ ਮੈਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਚੌਵੀ ਦਿਖਾਇਆ ਸੀ, ਮਾਈਨਸ ਬਾਈ ਹੋ ਗਿਆ। ਤੇ ਹੱਥਾਂ ਪੈਰਾਂ ਦਾ ਇੰਨਾ ਕੁ ਬੁਰਾ ਹਾਲ ਆ, ਕੁਛ ਕੁਛ ਨਹੀਂ ਤੁਹਾਨੂੰ, ਯਾਨੀ ਕਿ ਤੁਸੀਂ ਸੋਚ ਨਹੀਂ ਸਕਦੇ ਇੰਨਾ ਬੁਰਾ ਹਾਲ ਆ। ਤੇ ਜੇ ਕੋਈ ਇਹ ਬੰਦਾ ਇਹ ਵੀ ਠੰਡ 'ਚ ਬਾਹਰ ਰਹਿ ਗਿਆ ਨਾ, ਬਸ ਖਤਮ ਕਹਾਣੀ ਆ ਉਹਦੀ, ਕਿਉਂਕਿ ਸਾਰਾ ਕੁਝ ਫਰੀਜ਼ ਹੋਈ ਜਾਂਦਾ। ਤੁਸੀਂ ਤੁਹਾਨੂੰ ਮੈਂ ਹੁਣ ਦੇਖ ਨਹੀਂ ਸਕਦਾ, ਮੇਰੇ ਹੱਥਾਂ ਦਾ ਬੁਰਾ ਹਾਲ। ਮੈਂ ਗਲਵਜ਼ ਪਾਏ ਸੀਗੇ, ਮੇਰੇ ਨਹੁੰਆਂ 'ਚੋਂ ਐਂ ਜਿਵੇਂ ਮੇਖਾਂ ਵੱਜ ਰਹੀਆਂ ਹੁੰਦੀਆਂ ਨਾ, ਐਂ ਹੋ ਰਿਹਾ, ਰੈੱਡ ਹੋਏ ਪਏ ਆ। ਤੁਹਾਨੂੰ ਹੁਣ ਫੀਲ ਨਹੀਂ ਹੋ ਸਕਦੀ ਜਿਹੜੀ ਚੀਜ਼ ਮੈਨੂੰ ਫੀਲ ਹੋ ਰਹੀ ਆ। ਜੇ ਬੰਦਾ ਬਾਹਰ ਰਹਿ ਜੇ ਜਾਂ ਟਰੱਕ ਬੰਦ ਹੋ ਜੇ, ਹੀਟ ਨਾ ਹੋਵੇ, ਇੱਥੇ ਮਰ ਸਕਦਾ ਬੰਦਾ। ਮੈਂ ਲਾਇਆ ਹਿਸਾਬ, ਬਹੁਤ ਔਖਾ ਵਾ। ਆ ਦੇਖੋ ਇੰਨੀ ਕੁ ਮਤਲਬ ਜਿਹੜੀ ਉਹ ਸਨੋ ਹੁੰਦੀ ਉਹ 'ਚ ਲੂਣ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਲੂਣ ਆ, ਆਹ ਦੇਖੋ ਕਿ ਚਿੱਟਾ ਚਿੱਟਾ ਬਣਿਆ ਪਿਆ ਤੇ ਬਣੀ ਜਾਂਦਾ ਰਹਿੰਦਾ ਸ਼ੀਸ਼ਿਆਂ ਤੇ, ਇਹ ਨਹੀਂ ਹਟਦਾ।
ਬਹੁਤ ਬੁਰੇ ਹਾਲ ਆ। ਚਲੋ ਸੱਜਣੋ, ਗੱਲਾਂ ਬਹੁਤ ਹੋ ਗਈਆਂ, ਹੁਣ ਆਪਾਂ ਚੱਲਦੇ ਅੱਗੇ ਵੱਲ ਤੇ ਅੱਗੇ ਆਪਾਂ ਡਿਲੀਵਰੀ ਕਰਨੀ ਆ ਕੈਲਗਰੀ, ਤੇ ਕੈਲਗਰੀ ਡਿਲੀਵਰੀ ਕਰਕੇ ਤੇ ਆਪਣਾ ਪਿਕਅਪ ਕੱਲ੍ਹ ਨੂੰ ਐਤਵਾਰ ਆ, ਐਤਵਾਰ ਆਪਾਂ ਡਿਲੀਵਰੀ ਕਰ ਦੇਣੀ ਆ ਤੇ ਫਿਰ ਆਪਾਂ ਪਿਕਅਪ ਕਰਕੇ ਤੇ ਸੋਮਵਾਰ ਤੁਰਾਂਗੇ। ਲਓ ਵੀ ਸੱਜਣੋ, ਸਨੋ ਹੈ ਨਹੀਂ ਗੀ, ਪਰ ਮਾਈਨਸ ਟੈਂਪਰੇਚਰ ਜਾਣ ਕਰਕੇ ਬਾਹਲੀ ਜ਼ਿਆਦਾ ਠੰਡ ਆ ਯਾਰ, ਪੁੱਛੋ ਹੀ ਨਾ, ਬੇਹੱਦ ਬਾਹਲੀ ਜ਼ਿਆਦੇ ਹੱਦੋਂ ਵੱਧ ਕੇ ਠੰਡ ਆ। ਲਓ ਵੀ ਸੱਜਣੋ, ਆਪਾਂ ਰੁਕੇ ਸੀ ਇੱਥੇ ਰਸਤੇ ਦੇ ਵਿੱਚ, ਐਂ ਕਰਕੇ ਨਾ ਥਾਂ ਬਣੇ ਹੁੰਦੇ ਆ ਰੋਡ ਦੇ ਨਾਲ, ਇੱਥੇ ਆਪਾਂ ਰੋਕ ਕੇ ਖੜਾ ਸਕਦੇ ਆ, ਚੈੱਕ ਕਰ ਸਕਦੇ ਆ, ਰੋਕ ਵੀ ਸਕਦੇ, ਸਲੀਪ ਵੀ ਪਾ ਸਕਦੇ ਆ। ਰੈਸਟ ਏਰੀਏ ਬਣੇ ਹੁੰਦੇ ਆ ਸਾਈਡਾਂ ਦੇ। ਤੇ ਮੈਂ ਪਿੱਛੇ ਆ, ਇੱਧਰ ਵੇਖੋ, ਸੁੱਕੀ ਜੀ ਸਨੋ ਆ ਜਿਹੜੀ ਪਹਿਲਾਂ ਦੀ ਪਈ ਪਈ ਆ, ਉਹ ਆ ਗਈ। ਵੇਖੋ ਕਿੰਨੀ ਕਿੰਨੀ ਚੜ ਗਈ ਆ, ਕੀ ਹਾਲ ਬਣਿਆ ਪਿਆ, ਭਰੀ ਪਈ ਆ। ਮਾਹੌਲ ਚੈੱਕ ਕਰੋ। ਆ ਜਿਹੜੇ ਏਰੀਏ 'ਚ ਨਾ ਹਵਾਵਾਂ ਬਹੁਤ ਵਗਦੀਆਂ ਹੁੰਦੀਆਂ, ਹਵਾ ਬਹੁਤ ਤੇਜ਼ ਵਗਦੀ ਹੁੰਦੀ ਆ, ਟਰੱਕ ਦੇ ਟਾਇਰ ਜਿਹੜੇ ਚਕਾ ਦਿੰਦੇ ਆ, ਵੀਡੀਓ ਵੇਖੀਆਂ ਹੋਣੀਆਂ ਤੁਸੀਂ, ਉਹ ਆਹ ਏਰੀਏ ਦੀਆਂ ਹੁੰਦੀਆਂ, ਕਿਉਂਕਿ ਇੱਥੇ ਦੂਰ ਦੂਰ ਤੱਕ ਕੁਛ ਨਹੀਂ, ਕੋਈ ਦਰਖਤ ਨਹੀਂ, ਸਿਰਫ ਹਵਾ ਹੀ ਵਗਦੀ ਆ ਤੇ ਹਵਾ ਇੰਨੀ ਤੇਜ਼ ਵਗਦੀ ਆ ਟ੍ਰੇਲਰ ਦੇ ਟਾਇਰ ਤੱਕ ਚਕਾ ਦਿੰਦੀ ਆ। ਤੁਸੀਂ ਵੇਖੀਆਂ ਹੋਣਗੀਆਂ ਕੁਛ ਕੁ ਵੀਡੀਓ, ਫਿਲਹਾਲ ਤਾਂ ਨਹੀਂ ਚੱਲ ਰਹੀ। ਇਹ ਐ ਮਤਲਬ ਹੈਗੀ ਤਾਂ ਇਹ ਪੈਲੀ ਆ, ਲੋਕੀ ਖੇਤੀ ਕਰਦੇ ਗਰਮੀਆਂ 'ਚ ਇੱਥੇ ਤੇ, ਪਰ ਸਨੋ ਦੇ ਵਿੱਚ ਇੰਨੀ ਕੁ ਜ਼ਿਆਦਾ ਹਵਾ ਚੱਲਦੀ ਆ, ਪੁੱਛੋ ਨਾ, ਬੁਰਾ ਹਾਲ ਕਰਾ ਦਿੰਦੀ ਸੱਜਣੋ। ਤੇ ਕੁਛ ਇਦਾਂ ਦਾ ਮਾਹੌਲ ਚਾਲ, ਬਰਫ਼ ਪਈ ਆ ਤੇ ਬਸ ਆਪਾਂ ਨੂੰ ਰਹਿ ਗਏ ਪੰਜ ਛੇ ਘੰਟੇ। ਹੁਣ ਮੇਰੀ ਬੁੱਕ ਮੁੱਕ ਗਈ ਆ, ਕੁੜੀ ਬੁੱਕ ਪਾਊ ਇੱਥੋਂ ਤੇ ਅੱਗੇ ਉਹ ਚੱਲੂਗੀ। ਤੇ ਇਹ ਖੜਾ ਆਪਣਾ ਜਹਾਜ਼, ਸੜਕ ਦੇ ਪਰਲੇ ਪਾਸੇ ਵੀ ਐਂ ਥਾਂ ਬਣਿਆ ਹੋਇਆ, ਉਹ ਉਧਰ ਜਾਣ ਵਾਲਾ ਰੋਡ ਆ, ਉੱਥੇ ਵੀ ਐਂ ਵੇਟਿੰਗ ਥਾਂ, ਮਤਲਬ ਰੈਸਟ ਏਰੀਆ ਬਣਿਆ ਵਾ, ਉੱਥੇ ਰੁਕੇ ਆ ਲੋਕ। ਤੇ ਆਹ ਖੜਾ ਝੋਟਾ ਆਪਣਾ, ਇਹ ਜਮਦੂਤ ਦਾ ਝੋਟਾ, ਤੇ ਇਹ ਲੈ ਕੇ ਆਉਣਾ ਆਪਾਂ, ਉੱਡ ਜਾਣਾ ਅੱਗੇ ਵੱਲ ਨੂੰ। ਅੱਜ ਆਪਣੀ ਕੈਲਗਰੀ ਡਿਲੀਵਰੀ, ਅੱਜ ਐਤਵਾਰ ਆ, ਅੱਜ ਡਿਲੀਵਰੀ ਕਰ ਦਾਂਗੇ ਸ਼ਾਇਦ ਤੇ ਕੱਲ੍ਹ ਨੂੰ ਪਿਕਅਪ ਕਰਕੇ ਮੁੜ ਆਵਾਂਗੇ। ਲਓ ਵੀ ਸੱਜਣੋ, ਲਓ ਵੀ ਸੱਜਣੋ, ਫਾਈਨਲੀ ਫਾਈਨਲੀ ਆਪਾਂ ਕੈਲਗਰੀ ਪਹੁੰਚ ਚੁੱਕੇ ਆ ਤੇ ਅੱਜ ਦਿਨ ਹੈਗਾ ਐਤਵਾਰ ਤੇ ਆਪਣੀ ਡਿਲੀਵਰੀ ਅੱਜ ਹੋਣੀ ਨਹੀਂ, ਸੁਬਾਹ ਕਰਨੀ ਆ। ਤੇ ਆਹ ਖੜਾ ਆਪਣਾ ਟਰੱਕ ਤੇ ਹੁਣ ਆਪਾਂ ਚੱਲਦੇ ਅੰਦਰ, ਨਹਾ ਨੂਹ ਕੇ ਆਉਨੇ ਆ ਤੇ ਡਿਲੀਵਰੀ ਹੋਊਗੀ ਕੱਲ। ਅੱਜ ਦਾ ਵਲੌਗ ਇੱਥੇ ਹੀ ਕਰਦੇ ਆ ਖਤਮ। ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਇੱਥੇ ਹੈਗਾ ਮਾਈਨਸ ਛੇ ਡਿਗਰੀ, ਬਾਹਲਾ ਜ਼ਿਆਦਾ ਠੰਡਾ ਮੌਸਮ ਆ, ਸਾਰੀ ਬਰਫ਼ ਜੰਮੀ ਪਈ ਆ, ਥੱਲੇ ਫਰਸ਼ ਨਹੀਂ ਦਿਸ ਰਹੀ, ਫਰਸ਼ ਰੋਡ ਨਹੀਂ ਦਿਸ ਰਿਹਾ, ਸਾਰੀ ਸਨੋ ਜੰਮੀ ਆ। ਪਾਰਕਿੰਗ ਫੁੱਲ, ਮਾੜੀ ਜਿਹੀ ਪਾਰਕਿੰਗ ਮਿਲੀ ਇੱਥੇ, ਆਪਾਂ ਫਸਾਦਾ ਟਰੱਕ। ਤੇ ਹੁਣ ਆਪਾਂ ਚੱਲਦੇ ਅੰਦਰ ਤੇ ਇਹਦੇ ਨਾਲ ਹੀ ਵਲੌਗ ਕਰਦੇ ਆ ਖਤਮ। ਲਾਈਕ, ਕਮੈਂਟ ਸੱਜਣੋ ਕਰ ਦਿਓ ਤੇ thank you so ਮੱਚ ਵੇਖਣ ਲਈ, ਧੰਨਵਾਦ। ਆ ਛੋਟਾ ਪੀਟਰ ਬੈਲਟ ਹੈ।
ਲਓ ਵੀ ਸੱਜਣੋ, ਆਪਾਂ ਚੱਲਦੇ ਹਾਂ ਹੁਣ। ਸਾਡੇ ਕੋਲੇ ਹੁੰਦਾ ਸੀ ਇਹਦੇ ਨਾਲ ਦਾ ਫਲੈਟ ਬੈੱਡ ਪਹਿਲਾਂ, ਤੇ ਹੁਣ ਆਪਾਂ ਫਲੈਟ ਬੈੱਡ ਤੋਂ ਆ ਗਏ ਇਹਦੇ ਤੇ। ਉਹ ਵੀ ਸੱਜਣੋ, ਟਰੱਕ ਖੜਾ ਦਿੱਤਾ ਆ।